ਤੇ ਹਜ਼ਾਰਾਂ ਨੌਜਵਾਨਾਂ ਨੂੰ ਜਿਹੜਾ ਉਹ ਦਰਿਆਵਾਂ ਦੇ ਵਿੱਚ ਡੋਬ ਦਿੱਤਾ ਗਿਆ, ਨਹਿਰਾਂ ਦੇ ਵਿੱਚ ਡੋਬ ਦਿੱਤਾ ਗਿਆ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇੱਥੋਂ ਤੱਕ ਜ਼ੁਲਮ ਹੋਇਆ ਕਿ ਜਿਹੜੇ ਨੌਜਵਾਨ ਸੀਗੇ, ਜਿਹੜੇ ਚੁੱਕਦੇ ਸੀ, ਜਿਹੜੇ ਨਹਿਰਾਂ ਦੇ ਵਿੱਚ ਜਾਂ ਦਰਿਆਵਾਂ ਦੇ ਵਿੱਚ ਪਾਉਂਦੇ ਸੀ, ਉਹਨਾਂ ਦਾ ਢਿੱਡ ਪਾੜ ਦਿੰਦੇ ਸੀ।
ਜੀ।
ਢਿੱਡ ਪਾੜਦੇ ਸੀ ਔਰ ਢਿੱਡ ਪਾੜ ਕੇ ਅੰਤੜੀਆਂ ਦੇ ਵਿੱਚ ਪਾਣੀ ਪਾਉਂਦੇ ਸੀ ਤਾਂ ਜੋ ਲਾਸ਼ ਜਿਹੜੀ ਆ ਉਹ ਉੱਪਰ ਨਾ ਆਵੇ, ਉੱਪਰ ਨਾ ਆ ਸਕੇ।
ਉੱਪਰ ਨਾ ਆ ਸਕੇ। ਨਾਲ ਮਿਸ਼ਨ ਦੇ ਵਕੀਲ ਸਾਹਿਬ ਵੀ ਸਾਡੇ ਨਾਲ ਨੇ ਤੇ ਇਹਨਾਂ ਦੀ ਫਤਿਹ ਦੀ ਸਾਂਝ ਪਾਉਂਦੇ ਜਾਣਦੇ ਵੀ ਅਗਰ ਇਹ ਮਿਸ਼ਨ ਖਾਲੜਾ ਜੀ ਦੇ ਨਾਮ ਤੋਂ ਸ਼ੁਰੂ ਹੋਇਆ, ਉਸ ਇਨਸਾਨ ਤੋਂ ਸ਼ੁਰੂ ਹੋਇਆ ਜੋ 25,000 ਵਾਰਸ ਲਾਸ਼ਾਂ ਦਾ ਵਾਰਸ ਬਣਿਆ ਤੇ ਉਸ ਤੋਂ ਬਾਅਦ ਕਹਿ ਸਕਦੇ 25,001ਵੀਂ ਲਾਸ਼ ਬਣ ਕੇ ਰਹਿ ਗਿਆ ਤੇ ਉਸ ਦੇ ਬਾਰੇ ਕੁਝ ਕਿਸੇ ਨੂੰ ਪਤਾ ਨਹੀਂ ਵੀ ਕਿੱਥੇ ਕੀ ਕੀਤਾ ਕੀ ਨਹੀਂ। ਹਾਂ, ਕਿਆਸ ਰਾਈਆਂ ਜਾਂ ਕਹਿ ਸਕਦੇ ਵੀ ਜਿਹੜੇ ਪ੍ਰਤੱਖਦਰਸ਼ੀ ਉੱਤੇ ਉਸ ਵੇਲੇ ਦੇ ਹੈਗੇ ਨੇ, ਜਿਹਨਾਂ ਨੂੰ ਪਤਾ ਸੀ ਵੀ ਖਾਲੜਾ ਜੀ ਨੂੰ ਕਿੱਦਾਂ ਮਾਰਿਆ ਗਿਆ, ਉਹਨਾਂ ਨੇ ਦੱਸਿਆ ਵੀ ਹੈ ਵੀ ਟੋਟੇ ਕਰ ਕਰਕੇ ਸੁੱਟ ਦਿੱਤਾ ਗਿਆ। ਵਕੀਲ ਸਾਹਿਬ ਤੋਂ ਪੁੱਛਦੇ ਆ ਵੀ ਇਹ ਜਿਹੜਾ ਮਿਸ਼ਨ ਆ ਇਹਦੀ ਕੀ ਪ੍ਰਾਪਤੀ ਆ ਤੇ ਕਿੱਥੋਂ ਇਹ ਸ਼ੁਰੂ ਹੋਇਆ ਤੇ ਕੀ ਟੀਚਾ ਹੈ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਆਪਣਾ ਖਾਲੜਾ ਮਿਸ਼ਨ ਜਿਹੜਾ ਹੈ, ਇਹ ਖਾਲੜਾ ਸਾਹਿਬ ਦੇ ਜਿਹੜੀ ਦੀ ਵਿਚਾਰਧਾਰਾ ਉੱਪਰ ਖੜਾ ਹੋਇਆ ਔਰ ਕੋਈ ਵੀ ਜਥੇਬੰਦੀ ਬਣਨ ਤੋਂ ਪਹਿਲਾਂ ਖਾਲੜਾ ਸਾਹਿਬ ਇੰਡੀਪੈਂਡੈਂਟਲੀ ਜਿਹੜਾ ਕੰਮ ਕਰ ਰਹੇ ਸੀਗੇ।
ਜੀ। ਹੂੰ
ਉਹ ਸ਼੍ਰੋਮਣੀ ਅਕਾਲੀ ਦਲ ਦੇ ਹਿਊਮਨ ਰਾਈਟਸ ਵਿੰਗ ਦੇ ਜਿਹੜੇ ਆ ਪ੍ਰਧਾਨ ਸੀਗੇ, ਪਰ ਇਹਨਾਂ ਦੀਆਂ ਨੀਤੀਆਂ ਸਹੀ ਹੋਣ ਕਰਕੇ ਉਹਨਾਂ ਨੇ ਇਹ ਜਿਹੜੀ ਪਾਰਟੀ ਛੱਡ ਦਿੱਤੀ।
ਜੀ।
ਉਸ ਤੋਂ ਬਾਅਦ ਖਾਲੜਾ ਸਾਹਿਬ ਨੇ ਜੋ ਉਹਨਾਂ 'ਚ ਕੌਮੀਅਤ ਦਾ ਜਜ਼ਬਾ ਸੀਗਾ, ਜੋ ਉਹਨਾਂ 'ਚ ਲਹਿਰ ਪ੍ਰਤੀ ਜਿਹੜੀ ਆਪਣੀ ਭਾਵਨਾ ਸੀਗੀ, ਉਹਨਾਂ ਨੇ ਜਿਹੜਾ ਇਹ ਟੀਚਾ ਫੜਿਆ ਕਿ ਕਿਸ ਤਰੀਕੇ ਨਾਲ ਜ਼ੁਲਮ ਦੀ ਹੱਦ ਹੋ ਰਹੀ ਆ, ਕਿ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਲਾਸ਼ਾਂ ਨੂੰ ਲਿਆ ਕੇ, ਮੁੰਡੇ ਮਾਰ ਕੇ ਲਾਸ਼ਾਂ ਨੂੰ ਲਿਆ ਕੇ ਸਾੜ ਦਿੰਦੇ ਨੇ ਤੇ ਉੱਥੇ ਲਿਖ ਦਿੰਦੇ ਨੇ ਅਣਪਛਾਤੇ।
ਜੀ। ਅਣਪਛਾਤੇ।
ਪਰ ਇਹਨਾਂ ਦੀ ਕਹਾਣੀ ਉਦੋਂ ਚੋਰ ਜਿਵੇਂ ਗਲਤੀ ਕਰ ਲੈਂਦਾ, ਇਹਨਾਂ ਨੇ ਲੱਕੜਾਂ ਦੀ ਜਿਹੜਾ ਬਦਲੇ ਲੱਕੜਾਂ ਲੈਣ ਵਾਸਤੇ ਮਿਊਨਿਸਪਲ ਕਾਰਪੋਰੇਸ਼ਨ ਤੋਂ ਉੱਥੋਂ ਐਂਟਰੀ ਪਾਈ ਵੀ ਅਸੀਂ ਫਲਾਨੇ ਫਲਾਨੇ ਜਾਣੇ ਲਾਸ਼ ਲੈ ਕੇ ਆਏ ਹਾਂ। ਤੇ ਫਿਰ ਜੇ ਫਲਾਨਾ ਬੰਦਾ ਲਾਸ਼ ਲੈ ਕੇ, ਪੁਲਿਸ ਵਾਲੇ ਹੀ ਲਾਸ਼ ਲੈਣ ਜਿਹੜਾ ਲਾਸ਼ ਦੇਣ ਆਏ ਸੀਗੇ, ਸੰਸਕਾਰ ਕਰਨ ਆਏ ਸੀਗੇ।
ਹਾਂ
ਇਸੇ ਕਰਕੇ ਫਿਰ ਉਸ ਤੋਂ ਬਾਅਦ ਇਹ ਰਜਿਸਟਰ ਫੋਲਣੇ ਸ਼ੁਰੂ ਕਰ ਦਿੱਤੇ ਤੇ ਹੌਲੀ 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 ਇਹਨਾਂ ਡਾਟੇ ਦੀ ਰਿਪੋਰਟ ਜਿਹੜੀ ਆ 25,000 ਨੌਜਵਾਨ ਜਿਹੜੇ ਆ ਉਹਨਾਂ ਨੂੰ ਜਿਹੜਾ ਸਾੜ ਦਿੱਤਾ ਗਿਆ ਤੇ ਹਜ਼ਾਰਾਂ ਨੌਜਵਾਨਾਂ ਨੂੰ ਜਿਹੜਾ ਉਹ ਦਰਿਆਵਾਂ ਦੇ ਵਿੱਚ ਡੋਬ ਦਿੱਤਾ ਗਿਆ, ਨਹਿਰਾਂ ਦੇ ਵਿੱਚ ਡੋਬ ਦਿੱਤਾ ਗਿਆ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇੱਥੋਂ ਤੱਕ ਜ਼ੁਲਮ ਹੋਇਆ ਕਿ ਜਿਹੜੇ ਨੌਜਵਾਨ ਸੀਗੇ, ਜਿਹੜੇ ਚੁੱਕਦੇ ਸੀ, ਜਿਹੜੇ ਨਹਿਰਾਂ ਦੇ ਵਿੱਚ ਜਾਂ ਦਰਿਆਵਾਂ ਦੇ ਵਿੱਚ ਪਾਉਂਦੇ ਸੀ, ਉਹਨਾਂ ਦਾ ਢਿੱਡ ਪਾੜ ਦਿੰਦੇ ਸੀ।
ਜੀ।
ਢਿੱਡ ਪਾੜਦੇ ਸੀ ਔਰ ਢਿੱਡ ਪਾੜ ਕੇ ਅੰਤੜੀਆਂ ਦੇ ਵਿੱਚ ਪਾਣੀ ਪਾਉਂਦੇ ਸੀ ਤਾਂ ਜੋ ਲਾਸ਼ ਜਿਹੜੀ ਆ ਉਹ ਉੱਪਰ ਨਾ ਆਵੇ, ਉੱਪਰ ਨਾ ਆ ਸਕੇ।
ਉੱਪਰ ਨਾ ਆ ਸਕੇ।
ਸੋ ਇਸ ਤਰੀਕੇ ਦਾ ਜ਼ੁਲਮ ਜਿਹੜਾ ਹੋਇਆ, ਔਰ ਇਹ ਜ਼ੁਲਮ ਬਹੁਤ ਹੀ ਜਿਹੜਾ ਉਹ ਬਹੁਤ ਹੀ ਇਹਦੀ ਕੋਈ ਹੱਦ ਹੀ ਨਹੀਂ ਹੈਗੀ। ਔਰ ਇਹ ਜ਼ੁਲਮ ਅੱਜ ਤੋਂ ਨਹੀਂ ਹੋ ਰਿਹਾ, ਸਿੱਖੀ ਨਾਲ 5 ਸਦੀਆਂ ਪੁਰਾਣਾ ਵੈਰ ਕੱਢ ਰਹੇ ਨੇ। ਇਹ ਪ੍ਰਿਥੀਏ ਦੇ ਰੂਪ ਦੇ ਵਿੱਚ ਜਿਹੜੇ ਆ ਰਹੇ ਨੇ, ਸਿੱਖੀ ਦਾ ਜਨਮ ਤੋਂ ਹੀ ਗੁਰੂ ਅਰਜਨ ਦੇਵ ਸਾਹਿਬ ਦੀ ਜਿਹੜੀ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੰਪਾਦਨਾ ਕਰਨ ਤੋਂ ਬਾਅਦ ਹੀ ਇਹਨਾਂ ਦਾ ਜਿਹੜਾ ਉਹ 5 ਸਦੀਆਂ ਪੁਰਾਣਾ ਵੈਰ ਕੱਢਣ ਲੱਗ ਪਏ। ਫਿਰ ਇਹਨਾਂ ਨੇ ਸਾਨੂੰ ਜਰਾਇਮ ਪੇਸ਼ਾ ਕੌਮ ਆਖਿਆ, ਦੇਸ਼ ਤੋਂ ਸਾਨੂੰ ਵੱਖ-ਵੱਖ ਵੱਖ ਕਰਕੇ ਇੱਕ ਜਿਹੜਾ ਅਲੰਗੜਾ ਪੰਜਾਬ ਜਿਹੜਾ ਸਾਨੂੰ ਦਿੱਤਾ, ਔਰ ਉਹ ਵੀ ਪੰਜਾਬੀ ਬੋਲਦੇ ਇਲਾਕੇ ਤੇ ਰਾਜਧਾਨੀ ਸਿੱਖਾਂ ਤੋਂ ਖੋਹ ਲਈ। ਔਰ ਉਸ ਤੋਂ ਬਾਅਦ ਕਿਵੇਂ ਹੁਣ ਵੀ ਜ਼ੁਲਮ ਹੋ ਰਿਹਾ, 84 ਜੋ ਹੋਇਆ, ਚਲੋ ਮੈਨੂੰ ਬਾਰ-ਬਾਰ ਰਿਪੀਟ ਕਰਨ ਵਾਲੀ, ਜਿਹੜੇ ਜ਼ੁਲਮ ਹੋਏ ਆ ਉਹ ਇਸੇ ਲੜੀ 'ਚ ਹੋਏ ਆ। ਔਰ ਖਾਲੜਾ ਸਾਹਿਬ ਨੂੰ ਇਸ ਕਰਕੇ ਉਹਨਾਂ ਨੇ ਸ਼ਹੀਦ ਕੀਤਾ ਕਿਉਂਕਿ ਸਿੱਖ, ਇਹ ਅਸਲੀ ਸਿੱਖ ਸਨ, ਇਹਨਾਂ ਨੇ ਸਿੱਖ ਫਿਲਾਸਫੀ ਅਪਣਾ ਲਈ ਸੀ ਔਰ ਇਹਨਾਂ ਨੇ ਜੋ ਆਪਣੀ ਜਾਨ ਵਾਰਨ ਦਾ ਕਰਕੇ, ਕੁਰਬਾਨੀ ਕਰਨ ਦਾ ਕਰਕੇ ਇਹਨਾਂ ਨੇ ਆਪਣਾ ਜਿਹੜਾ ਹੈ ਜਜ਼ਬਾ ਉਹ ਪੈਦਾ ਕੀਤਾ ਔਰ ਉਸੇ ਕਰਕੇ ਜਿਹੜੀ ਹੋਈ। ਔਰ ਜਿਵੇਂ ਮੈਂ ਗੱਲ ਕਰ ਰਿਹਾ ਸੀ ਕਿ ਅੱਜ ਵੀ ਉਹ ਜ਼ੁਲਮ ਹੋ ਰਿਹਾ। ਦੇਖੋ, ਕੱਲ੍ਹ ਕਿਸਾਨ ਅੰਦੋਲਨ ਦੇ ਵਿੱਚ ਉੱਥੇ ਬੈਠੇ ਨੇ ਕਿਸਾਨ ਔਰ ਇਹ ਮੋਦੀ ਸਰਕਾਰ ਨੇ ਜਿਹੜਾ ਵਾ ਉੱਥੇ ਜਿਹੜਾ ਆਪਣੇ ਜਿਹੜੇ ਆ ਪੈਲਟ ਗੰਨਾਂ ਚਲਾਈਆਂ, ਜਿਨ੍ਹਾਂ ਨਾਲ ਹਜ਼ਾਰਾਂ ਦੋ ਤਿੰਨ ਜਿਹੜੇ ਮਨੁੱਖ ਨੇ ਉਹਨਾਂ ਦੀ ਅੱਖਾਂ ਦੀ ਜਾਨ ਜਿਹੜੀ ਆ ਉਹ ਚਲੀ ਗਈ। ਸੋ ਮੇਰਾ ਤੇ ਇਹੋ ਹੀ ਕਹਿਣਾ ਕਿ ਇਹ ਜ਼ੁਲਮ ਜਿਹੜਾ ਉਸੇ ਤਹਿਤ ਹੀ ਹੋਇਆ ਜਿਸ ਤਹਿਤ ਜਿਹੜਾ ਪੰਜ ਲੜੀਆਂ ਜਿਹੜੀ ਪੰਜ ਸਦੀਆਂ ਪੁਰਾਣਾ ਜਿਹੜਾ ਇਹ ਵੈਰ ਕੱਢ ਰਹੇ ਨੇ। ਕਦੀ ਇਹ ਔਰੰਗਜ਼ੇਬ ਬਣ ਕੇ ਆ ਜਾਂਦੇ ਨੇ, ਕਦੀ ਇਹ ਮੋਦੀ ਬਣ ਕੇ ਆ ਜਾਂਦੇ ਨੇ। ਸੋ ਰਾਜਾ ਬਦਲ ਗਿਆ ਪਰ ਜਿਹੜਾ ਹੈਗਾ ਉਹ ਉਹੀ ਰਿਹਾ। ਇਸ ਕਰਕੇ ਮੈਂ ਖਾਲੜਾ ਸਾਹਿਬ ਨੂੰ ਜਿਹੜਾ ਵਾ ਉਹਨਾਂ ਨੇ ਜੋ ਕੰਮ ਕੀਤਾ ਉਹਨੂੰ ਵਾਰ-ਵਾਰ ਉਹਨੂੰ ਮੈਂ ਜਿਹੜਾ ਵਾ ਨਮਸਕਾਰ ਕਰਦਾ ਵਾਂ ਔਰ ਉਹਨਾਂ ਦੀ ਪੈਰਾਂ ਦੀ ਮਿੱਟੀ ਵਰਗੇ ਵੀ ਨਹੀਂ ਅਸੀਂ, ਤਾਂ ਜੋ ਉਹਨਾਂ ਦੀ ਕੋਈ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਸਕਦੇ ਹਾਂ, ਪਰ ਭਾਈ ਖਾਲੜਾ ਦੇ ਜੋ ਸਿਧਾਂਤ ਸੀ ਉਹ ਅਸੀਂ ਪੂਰੇ ਆਪਣੀ ਜ਼ਿੰਦਗੀ ਦੇ ਵਿੱਚ ਫੋਲੋ ਕਰਾਂਗੇ ਤੇ ਜੋ ਅੱਗੇ ਦੇਖਾਂਗੇ।
ਬਿਲਕੁਲ, ਉਹਨਾਂ ਦੇ ਨਕਸ਼ੇ ਕਦਮ ਤੇ ਤੁਰਨਾ ਸਾਡਾ ਫਰਜ਼ ਹੈ, ਜਿਨ੍ਹਾਂ ਨੇ ਸਾਡੀ ਕੌਮ ਵਾਸਤੇ ਕੁਝ ਕੀਤਾ, ਜਿਨ੍ਹਾਂ ਨੇ ਸਾਡੀ ਕੌਮ ਵਾਸਤੇ ਸ਼ਹਾਦਤਾਂ ਦਿੱਤੀਆਂ, ਸਾਡੀ ਕੌਮ ਵਾਸਤੇ ਜਿਨ੍ਹਾਂ ਨੇ ਬਲੀਦਾਨ ਦਿੱਤਾ, ਜਿਨ੍ਹਾਂ ਨੇ ਅਲਖ ਜਗਾਇਆ ਇਸ ਸੁੱਤੀ ਕੌਮ ਦੇ ਵਿੱਚ। ਕਿਉਂਕਿ ਉਹ 90 ਦਾ ਦਹਾਕਾ ਇਦਾਂ ਦਾ ਸੀ ਜਦੋਂ ਸਿੰਗਰਾਂ ਨੂੰ ਲਾਇਆ ਹੋਇਆ ਸੀਗਾ ਕਿ ਨੌਜਵਾਨੀ ਨਚਾਓ ਤੇ ਪੁਲਿਸ ਨੂੰ ਲਾਇਆ ਹੋਇਆ ਸੀ ਸੁਹਿਰਦ ਨੌਜਵਾਨੀ ਮਾਰੋ ਤੇ ਮਰਵਾਓ। ਅਸੀਂ ਇੱਕ ਪਾਸੇ ਸ਼ਰਾਬਾਂ ਪੀ ਪੀ ਕੇ ਨੱਚਦੇ ਸੀ ਵਿਆਹਾਂ ਸ਼ਾਦੀਆਂ ਦੇ ਉੱਤੇ, ਗੱਡੇ ਤੇ ਨਾ ਚੜ੍ਹਦੀ ਗੱਡੀ ਦੇ ਤੇ ਨਾ ਚੜ੍ਹਦੀ, ਦੂਜੇ ਪਾਸੇ ਇਹ ਸਾਡੇ ਸੁਹਿਰਦ ਨੌਜਵਾਨਾਂ ਨੂੰ ਮੌਤ ਦੀ ਭੇਟ ਚੜ੍ਹਾ ਰਹੇ ਸੀ, ਖਾਲੜਾ ਜੀ ਵਰਗਿਆਂ ਨੂੰ ਮਾਰਨ ਦੀਆਂ ਸਕੀਮਾਂ ਲਾ ਰਹੇ ਸੀ, ਜਥੇਦਾਰ ਕੌਂਕੇ ਜੀ ਵਰਗਿਆਂ ਨੂੰ ਮਾਰ ਮੁਕਾ ਚੁੱਕੇ ਸੀ। ਸੋ ਇੰਨਾ ਮਨੁੱਖਤਾ ਦਾ ਘਾਣ ਹੁੰਦਾ ਹੋਇਆ ਦੇਖ ਰਹੀਆਂ ਨੇ ਸਰਕਾਰਾਂ ਵੀ। ਖਾਲੜਾ ਜੀ ਵਾਸਤੇ ਖਾਲੜਾ ਜੀ ਦੀ ਸਿੰਘਣੀ ਵੀ ਬਾਦਲ ਸਾਹਿਬ ਕੋਲ ਗਈ ਸੀ, ਜੋ ਜਵਾਬ ਉਹਨਾਂ ਨੂੰ ਮਿਲਿਆ ਉਹ ਤੁਹਾਨੂੰ ਵੀ ਪਤਾ ਹੋਏਗਾ ਬਾਖੂਬ, ਜੋ ਬਾਦਲ ਸਾਹਿਬ ਨੇ ਉਦੋਂ ਕਿਹਾ ਸੀਗਾ। ਹੁਣ ਇੰਨੀ ਮਨੁੱਖਤਾ ਦੇ ਘਾਣ ਹੋਣ ਤੋਂ ਬਾਅਦ ਤੁਸੀਂ ਮਤਲਬ ਜਿਹੜੀ ਸ਼ੁਰੂਆਤ ਖਾਲੜਾ ਜੀ ਦੀ ਮਿਸ਼ਨ ਤੋਂ ਕੀਤੀ ਆ, ਤੁਹਾਨੂੰ ਕੀ ਲੱਗਦਾ ਸਰਕਾਰਾਂ ਉਸ ਦੇ ਫੁੱਲ ਪਾਣ ਦੇਣਗੀਆਂ?
ਦੇਖੋ, ਜਦੋਂ ਸਰਕਾਰ ਵੀ, ਜਦੋਂ ਕਾਜੀ ਜਿਹੜੇ ਨੇ, ਕਾਜੀ ਫਤਵੇ ਲਾਉਂਦੇ ਨੇ ਜਿਹੜੇ, ਉਹ ਰਾਜੇ ਦੇ ਨੇ, ਉਹ ਜ਼ਾਲਮ ਰਾਜੇ ਦੇ, ਜਿਹੜੀਆਂ ਅਦਾਲਤਾਂ ਨੇ ਕਾਜੀ ਦਾ ਰੋਲ ਨਿਭਾ ਰਹੀਆਂ ਨੇ। ਔਰ ਇਸ ਤੋਂ ਪਹਿਲਾਂ ਮੈਂ ਭਾਈ ਖਾਲੜਾ ਸਾਹਿਬ ਦਾ ਥੋੜ੍ਹਾ ਜਿਹਾ ਵੇਰਵਾ ਦੇਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਉਹਨਾਂ ਨੇ 2097 ਜਿਹੜਾ ਵਾ ਰਜਿਸਟਰ ਤਰਨਤਾਰਨ ਦਾ ਜਿਹੜਾ ਸ਼ਮਸ਼ਾਨ ਘਾਟ, ਦੁਰਗਿਆਨਾ ਮੰਦਿਰ ਦਾ ਸ਼ਮਸ਼ਾਨ ਘਾਟ ਤੇ ਪੱਟੀ ਦਾ ਸ਼ਮਸ਼ਾਨ ਘਾਟ, ਇਹਨਾਂ ਦੇ ਵਿੱਚੋਂ ਉਹਨਾਂ ਨੇ 2097 ਲਾਸ਼ਾਂ ਦਾ ਜਿਹੜਾ ਉਹ ਟਰੇਸ ਕਰ ਲਈਆਂ ਤੇ ਉਹਦਾ ਰਜਿਸਟਰ ਜਾਰੀ ਕਰਤਾ, ਜਿਸ ਤੋਂ ਬਾਅਦ ਜਿਹੜੀ ਉਹਨਾਂ ਨੇ ਸਾਰੀ ਰਿਪੋਰਟ ਤਿਆਰ ਕੀਤੀ।
ਜੀ ਜੀ
ਔਰ ਇਸ ਤੋਂ ਬਾਅਦ ਖਾਲੜਾ ਮਿਸ਼ਨ ਤੋਂ ਬਾਅਦ ਇਹਨਾਂ ਦੇ ਚੁੱਕੇ ਜਾਣ ਤੋਂ ਜਦੋਂ ਇਹ 5 ਸਤੰਬਰ ਨੂੰ ਇਹਨਾਂ ਨੂੰ ਜ਼ਾਲਮ ਜਿਹੜੇ ਲੈ ਗਏ ਨੇ, ਉਸ ਤੋਂ ਬਾਅਦ ਇਹਨਾਂ ਨੇ ਸਭ ਤੋਂ ਪਹਿਲਾਂ ਕਾਨੂੰਨ ਦਾ ਦਰਵਾਜ਼ਾ ਖੜਕਾਇਆ।
ਹੂੰ ਹੂੰ
ਮੈਂ ਉਹਦੇ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ।
ਇਹਨਾਂ ਨੇ ਗਏ, ਇਹਨਾਂ ਕਿਹਾ ਦੇਖੋ ਜੀ, ਹਾਈ ਕੋਰਟ ਗਏ, ਇਹਨਾਂ ਕਿਹਾ ਦੇਖੋ ਜੀ, ਇਹਨਾਂ ਲੋਕਾਂ ਨੂੰ ਖਤਮ ਕੀਤਾ ਜਾ ਰਿਹਾ, ਦੇਖੋ ਕਿੰਨਾ ਜ਼ੁਲਮ ਹੋ ਰਿਹਾ। ਈਵਨ ਕਿ ਲੋਕ ਜਿਹੜੀਆਂ ਲਾਸ਼ਾਂ ਵਾ ਉਹ ਵੀ ਜਿਹੜੀਆਂ ਨਹੀਂ ਮਿਲ ਰਹੀਆਂ ਵਾਰਸਾਂ ਨੂੰ। ਕਦੀ ਕਿਸੇ ਜਿਹੜਾ ਵਾ ਆਪੋਜ਼ਿਟ ਦੇਸ਼ ਵੀ ਲੜਾਈ ਹੋ ਜਾਏ ਨਾ, ਕੋਈ ਸਖਤ ਤੋਂ ਸਖਤ ਦੁਸ਼ਮਣ ਹੋਵੇ, ਤੇ ਲਾਸ਼ ਉਹਦੇ ਵਾਰਸਾਂ ਨੂੰ ਸੌਂਪਦੇ ਨੇ।
ਬਿਲਕੁਲ।
ਹਾਂ, ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇਹ ਜਿਹੜਾ ਇਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ, ਡਾਇਰੈਕਸ਼ਨ ਕੀਤੀ ਜਾਵੇ। ਔਰ ਖਾਲੜਾ ਸਾਹਿਬ ਨੂੰ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਕੌਣ ਹੁੰਦੇ ਹੋ, ਤੁਸੀਂ ਪਾਰਟੀ ਨਹੀਂ ਬਣ ਸਕਦੇ, ਕੋਈ ਪਰਿਵਾਰ ਵਾਲਾ ਆਊਗਾ, ਕੋਈ ਪਰਿਵਾਰ ਕਹੂਗਾ ਤੇ ਉਹਦੇ ਬਾਰੇ ਹੀ ਕਰ ਸਕਦੇ ਹਾਂ। ਫਿਰ ਖਾਲੜਾ ਸਾਹਿਬ ਨੇ ਸੁਪਰੀਮ ਕੋਰਟ ਜਿਹੜੀ ਆ ਉਹ ਰਿਟ ਲਾਈ, ਜਿੱਥੇ ਰਿਟ ਮਨਜ਼ੂਰ ਹੋ ਗਈ ਤੇ ਸੀਬੀਆਈ ਦੀ ਇਨਵੈਸਟੀਗੇਸ਼ਨ ਸ਼ੁਰੂ ਹੋਈ। ਸੀਬੀਆਈ ਦੀ ਇਨਵੈਸਟੀਗੇਸ਼ਨ ਸ਼ੁਰੂ ਹੋਣ ਤੋਂ ਬਾਅਦ ਫਿਰ ਇਹ ਜਿਹੜੇ ਮੀਨ ਟਾਈਮ ਬੇਅੰਤ ਸਿੰਘ ਤੋਂ ਬਾਅਦ ਜਿਹੜਾ ਇਹ ਕਤਲ ਜਿਹੜਾ ਬੁੱਚੜ ਦਾ ਜਿਹੜਾ ਹੋਇਆ ਵਾ, ਇਹਨੂੰ ਸੋਧਾ ਲਾਇਆ ਵਾ, ਉਹ ਤੋਂ 5 ਦਿਨ ਬਾਅਦ ਜਿਹੜਾ ਇਹਨਾਂ ਨੂੰ ਚੁੱਕ ਲਿਆ ਔਰ ਇਹਨਾਂ ਨੂੰ ਚੁੱਕਣ ਤੋਂ ਬਾਅਦ ਜਿਹੜਾ ਹੈ ਉਹ ਅੰਨ ਤਸ਼ੱਦਦ ਕਰਕੇ ਸ਼ਹੀਦ ਕਰ ਦਿੱਤਾ ਗਿਆ। ਔਰ ਇਸ ਤੋਂ ਬਾਅਦ ਜਿਹੜਾ ਹੈ ਇਹ ਰਿਟ ਪਟੀਸ਼ਨ ਚੱਲ ਹੀ ਰਹੀ ਸੀ ਸੁਪਰੀਮ ਕੋਰਟ ਦੇ ਵਿੱਚ, ਜਿਹੜੀ ਖਾਲੜਾ ਸਾਹਿਬ ਨੇ ਖੁਦ ਪਾਈ ਸੀ। ਉਸ ਬੀਬੀ ਪਰਮਜੀਤ ਕੌਰ ਖਾਲੜਾ ਤੇ ਖਾਲੜਾ ਮਿਸ਼ਨ ਦੀ ਟੀਮ ਨੇ ਜਿਹੜਾ ਉਹ ਉਸ ਜਿਹੜੀ ਰਿਟ ਨੂੰ ਦੁਬਾਰਾ ਜਿਹੜਾ ਉਹਦੇ ਨਾਲ ਭਾਈ ਜਸਵੰਤ ਸਿੰਘ ਖਾਲੜਾ ਦੀ ਅਪੀਅਰੈਂਸ ਜਿਹੜੀ ਹੈ, ਡਿਸਅਪੀਅਰੈਂਸ, ਉਹਦਾ ਕੇਸ ਜਿਹੜਾ ਵਾ ਉਹ ਜੋੜ ਦਿੱਤਾ। ਔਰ ਉਸ ਤੋਂ ਬਾਅਦ ਜਿਹੜਾ ਹੈ ਡਿਸਅਪੀਅਰੈਂਸ ਦੇ ਕਰਦੇ ਕਰਦੇ ਜਿਹੜਾ ਹੈ ਇਹਦੀ ਜਦੋਂ ਸੀਬੀਆਈ ਨੂੰ ਸਬੂਤ ਮਿਲਣੇ ਸ਼ੁਰੂ ਹੋ ਗਏ, ਉਸ ਤੋਂ ਬਾਅਦ ਜੱਜ ਸਾਹਿਬ ਵਧੀਆ ਆਏ, ਉਹਨਾਂ ਨੇ NHRI, National Human Rights Commission ਨੂੰ ਜਿਹੜਾ ਵਾ ਉਹ ਇਹ ਕੇਸ ਸੌਂਪ ਕੇ ਤੇ ਬੰਦੇ ਟਰੇਸ ਕਰਕੇ ਉਹਨੂੰ ਮੁਆਵਜ਼ਾ ਦੇਣ ਦਾ ਕੀਤਾ। ਤੇ ਇੱਕ ਬੰਦੇ ਦਾ ਮੁਆਵਜ਼ਾ ਮਹਿਜ਼ 2,75,000, ਇਹ ਮਜ਼ਾਕ ਕੀਤਾ ਜਾ ਰਿਹਾ। ਇਹ ਅਦਾਲਤਾਂ ਕਾਜੀ ਦਾ ਰੋਲ ਨਿਭਾ ਰਹੀਆਂ। ਉਸ ਤੋਂ ਬਾਅਦ ਕੁਛ ਕੇਸ ਚੱਲੇ ਨੇ, ਹੁਣ ਸਾਡੀ ਟੀਮ ਜਿਹੜੀ ਕੁਛ ਕੇਸ ਦੇਖ ਰਹੀ ਹੈ। ਔਰ 2-3 ਦਿਨ ਪਹਿਲਾਂ ਹਾਈ ਕੋਰਟ ਨੇ ਜਿਹੜਾ ਵਾ ਉਹ ਡਾਇਰੈਕਸ਼ਨ ਕੀਤੀ ਹੈ ਕਿ 25,000 ਜਿਹੜੀਆਂ ਵਿੱਚ ਉਹਦੇ ਵਿੱਚੋਂ 17-18 ਲਾਸ਼ਾਂ ਜਿਹੜੀਆਂ 17-18 ਹਜ਼ਾਰ ਪਰਿਵਾਰ ਨੇ, ਉਹਨਾਂ ਦੇ ਜਿਹੜੇ ਸਿੰਘ ਸ਼ਹੀਦ ਹੋਏ ਨੇ ਉਹਨਾਂ ਬਾਰੇ ਡਾਟਾ ਜਿਹੜਾ ਵਾ ਉਹ ਦਿੱਤਾ ਜਾਵੇ। ਔਰ ਇਸ ਤੋਂ ਬਾਅਦ ਹੁਣ ਰਿਟ ਦਾ ਫਰੈਸ਼ ਨੋਟਿਸ ਹੋਇਆ, ਪਰ ਇਹਨਾਂ ਅਦਾਲਤਾਂ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ। ਅਦਾਲਤਾਂ ਫਤਵੇ ਲਾਉਂਦੀਆਂ ਨੇ, ਜਿਸ ਤਰ੍ਹਾਂ ਮੁਗਲ ਸਰਕਾਰਾਂ ਦੇ ਵਿੱਚ ਕਾਜੀ ਫਤਵੇ ਲਾਉਂਦੇ ਸੀ।
ਬਿਲਕੁਲ ਜੀ, ਅਦਾਲਤਾਂ ਫਤਵੇ ਲਾਉਂਦੀਆਂ ਆਈਆਂ ਨੇ ਤੇ ਉਹਨਾਂ ਨੇ ਫਤਵੇ ਲਾਉਂਦੇ ਹੀ ਰਹਿਣਾ ਆ। ਤੇ ਨੌਜਵਾਨੀ ਜਿਹੜੀ ਸੁਹਿਰਦ ਨੌਜਵਾਨੀ ਹੈਗੀ ਹੈ, ਉਹ ਪਹਿਲਾਂ ਵੀ ਇਹ ਮਾਰਦੇ ਆਏ ਨੇ, ਕਿਉਂਕਿ ਜਿਹਨੇ ਗੁਰੂ ਸ਼ਬਦ ਗੁਰੂ ਦੇ ਨਾਲ ਜੁੜ ਕੇ ਸ਼ਬਦ ਗੁਰੂ ਦੇ ਉੱਤੇ ਪਹਿਰਾ ਦੇਣ ਲੱਗ ਪਏ, ਜਿਹੜੇ ਸੱਚੇ ਸੁੱਚੇ ਕਹਿੰਦੇ ਵੀ ਸਿੱਖ ਬਣ ਗਏ ਆ, ਜਿਹੜੇ ਵਾਕਈ ਸਿੱਖ ਨੇ, ਕਿਉਂਕਿ ਸਿੱਖ ਦਾ ਅਰਥ ਉਹ ਹੈ ਵੀ ਤੁਸੀਂ ਉਸ ਗੁਰੂ ਨਾਲ ਜੁੜ ਕੇ ਤੁਸੀਂ ਹਮੇਸ਼ਾ ਸਿੱਖਣਾ ਆ। ਉਹ ਸਿੱਖਣ ਵਾਲਾ ਕੋਈ ਵੀ ਹੋ ਸਕਦਾ ਹੈ, ਉਹ ਸਿੱਖ ਹਿੰਦੂ ਵੀ ਹੋ ਸਕਦਾ, ਮੁਸਲਮਾਨ ਵੀ ਹੋ ਸਕਦਾ, ਬੋਧੀ ਵੀ ਹੋ ਸਕਦਾ, ਜੈਨੀ ਵੀ ਹੋ ਸਕਦਾ, ਕਿਉਂਕਿ ਅਗਰ ਤੁਹਾਡੀ ਸੋਚ ਸਿੱਖੀ ਵਾਲੀ ਹੈਗੀ ਹੈ। ਜੇ ਤੁਹਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਭਰਿਆ ਆ, ਤਾਂ ਫਿਰ ਤੁਸੀਂ ਕੱਖ ਨਹੀਂ ਕਰ ਸਕਦੇ। ਫਿਰ ਤੁਸੀਂ ਇਹਨਾਂ ਉਲਝਿਆਂ ਦੇ ਵਿੱਚ ਉਲਝ ਕੇ ਹੀ ਰਹਿ ਜਾਓਗੇ, ਨਾ ਤੁਸੀਂ ਕਦੀ ਇਨਸਾਫ ਲੈ ਸਕੋਗੇ, ਨਾ ਤੁਸੀਂ ਕਦੇ ਇਨਸਾਫ ਮਾਰਚ ਕੱਢ ਸਕੋਗੇ। ਤੇ ਫਿਰ ਜਦੋਂ ਇਨਸਾਫ ਵਾਸਤੇ ਯਾਤਰਾ ਕੱਢੀ ਜਾਵੇ ਨਾ, ਤਾਂ ਫਿਰ ਤੁਸੀਂ ਗੁਰੂ ਦੇ ਸਰੂਪ ਤੇ ਵੀ ਕਾਪੀਰਾਈਟ ਰੱਖ ਕੇ ਨਾ ਕੁੰਡਲੀ ਮਾਰ ਕੇ ਬਹਿ ਜਾਓਗੇ, ਨਾ ਅਸੀਂ ਨਹੀਂ ਦੇਣਾ, ਸਾਡੀ ਬਦਨਾਮੀ ਹੋ ਜਾਣੀ ਹੈ, ਵਡਾਲੇ ਦੀ ਬੱਲੇ ਬੱਲੇ ਹੋ ਜਾਣੀ ਹੈ, ਸਰੂਪ ਨਹੀਂ ਦੇਣਾ। ਪਰ ਬਿਨਾਂ ਸਰੂਪ ਤੋਂ ਵੀ ਉਸ ਨੇ ਜਿਹੜੀ ਚੜ੍ਹਦੀ ਕਲਾ ਕਰਨੀ, ਉਹਨੇ ਕਰ ਹੀ ਦੇਣੀ ਹੈ।
ਪੰਜ ਪਿਆਰਿਆਂ ਦੀ ਉਦਣ ਅਗਵਾਈ ਦੇ ਵਿੱਚ, ਚਾਹੇ ਉਦੋਂ ਪਾਲਕੀ ਸਾਹਿਬ ਨਹੀਂ ਸੀ, ਸੰਗਤ ਉਦੋਂ ਵੀ ਨੰਗੇ ਪੈਰ ਖੜੀ ਹੋ ਕੇ ਮੱਥਾ ਟੇਕ ਰਹੀ ਸੀ। ਸੰਗਤ ਨੇ ਉਦੋਂ ਵੀ ਆ ਕੇ ਦੋਹੇ ਹੱਥੀਂ ਉਸ ਨੂੰ ਸਲਾਮਾਂ ਕੀਤੀਆਂ ਕਿ ਕੋਈ ਤਾਂ ਨਿਕਲਿਆ 30 ਸਾਲਾਂ ਬਾਅਦ ਇਨਸਾਫ ਮਾਰਚ ਜਥੇਦਾਰ ਕੌਂਕੇ ਦਾ। ਤੇ ਆਹ ਮਾਰਚ ਮੈਨੂੰ ਨਹੀਂ ਲੱਗਦਾ ਖਾਲੜਾ ਜੀ ਦਾ ਵੀ ਅੱਜ ਤੋਂ ਪਹਿਲਾਂ ਕਦੇ ਕਿਸੇ ਨੇ ਇਨਸਾਫ ਵਾਸਤੇ ਮਾਰਚ ਕੱਢਿਆ ਹੋਵੇ ਕਿ ਸੁੱਤੀ ਕੌਮ ਨੂੰ ਇਹ ਅਲਖ ਜਗਾਉਣ ਦੀ ਕੋਸ਼ਿਸ਼ ਕੀਤੀ ਹੋਈ, ਭਾਈ ਉੱਠ ਜੋ, ਬਥੇਰੇ ਯੋਧੇ ਮਰ ਗਏ ਆ, ਹੁਣ ਕਿਤੇ ਇਹ ਨਾ ਹੋਵੇ ਘਰਾਂ 'ਚ ਬੈਠੇ ਬੈਠੇ ਸਰਕਾਰ ਤੁਹਾਨੂੰ ਨਸ਼ਿਆਂ ਨਾ ਕਿਸੇ ਹੋਰ ਚੀਜ਼ ਨਾਲ ਮਾਰ ਦੇਵੇ।
ਬਥੇਰੇ ਯੋਧੇ ਸ਼ਹੀਦ ਹੋ ਗਏ, ਮਰ ਗਏ ਨਹੀਂ।
ਬਥੇਰੇ ਨਾਲ ਖੋਸਾ ਜੀ ਹੈਗੇ ਨੇ, ਜਿੱਥੇ ਮੈਂ ਗਲਤ ਹੋ ਜਾਂਦਾ ਉੱਥੇ ਉਹ ਮੈਨੂੰ ਟੋਕ ਵੀ ਦਿੰਦੇ, ਕਹਿੰਦੇ ਬਥੇਰੇ ਯੋਧੇ ਮਰ ਗਏ ਨਹੀਂ, ਸ਼ਹੀਦ ਹੋ ਗਏ ਆ। ਬਿਲਕੁਲ ਜੀ, ਸ਼ਹੀਦ ਹੋ ਗਏ ਆ। ਤੇ ਮੈਂ ਅੱਜ ਦੇ ਜਿਹੜੇ ਨੌਜਵਾਨ ਹੈਗੇ, ਉਹ ਤਾਂ ਘਰਾਂ 'ਚ ਬੈਠੇ ਜਿਹੜੇ ਮਰ ਰਹੇ ਨੇ ਨਸ਼ੇ, ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਵੀ ਸ਼ਹੀਦੀਆਂ ਪਾ ਸਕਦੇ ਹੋ, ਸ਼ਹਾਦਤ ਦਾ ਜਾਮ ਪੀ ਸਕਦੇ ਹੋ। ਬਸ ਇੱਕ ਵਾਰ ਗੁਰੂ ਦੇ ਲੜ ਲੱਗ ਕੇ ਸੱਚਾਈ ਤੇ ਇਮਾਨਦਾਰੀ ਦੇ ਨਾਲ ਅੱਗੇ ਵਧਣਾ ਸ਼ੁਰੂ ਕਰੋ।